Khanna ਦੀ Sabzi Mandi ਪ੍ਰਸ਼ਾਸਨ ਵੱਲੋਂ ਬੰਦ ਕੀਤੇ ਜਾਣ ਦੇ ਬਾਵਜੂਦ ਮਿਲੀਭੁਗਤ ਕਾਰਨ ਮੰਡੀ ਦੇ ਅੰਦਰ ਅਤੇ ਬਾਹਰ ਉਤਾਰੀ ਜਾ ਰਹੀਆਂ ਹਨ ਫਲਾਂ ਨਾਲ ਭਰੀ ਗੱਡੀ। ਗੱਡੀ ਤੋਂ ਫਲ ਉਤਾਰਨ ਲੱਗਿਆਂ ਨਾ ਤਾਂ ਸੋਸ਼ਲ ਡਿਸਟੈਂਸਿੰਗ ਦਾ ਧਿਆਨ ਰੱਖਿਆ ਜਾ ਰਿਹਾ ਸੀ ਅਤੇ ਨਾ ਹੀ ਦਸਤਾਨੇ ਤੇ ਮਾਸਕ ਪਾਏ ਹੋਏ ਸਨ। ਜਦੋਂ ਇਹਨਾਂ ਤੋਂ ਪਰਮਿਸ਼ਨ ਬਾਰੇ ਪੁੱਛਿਆ ਗਿਆ ਤਾਂ ਕੋਈ ਪਰਮਿਸ਼ਨ ਵੀ ਨਹੀਂ ਵਿਖਾ ਸਕੇ। ਪਰ ਬੰਦ ਹੋਣ ਦੇ ਬਾਵਜੂਦ ਇਹਨਾਂ ਲਾਲਚੀ ਬੰਦਿਆਂ ਨੇ ਸਭ ਨਿਯਮ ਕਾਨੂੰਨ ਨੂੰ ਛਿੱਕੇ ਟੰਗਣਾ ਦਾਲ ਵਿੱਚ ਕਾਲਾ ਹੋਣ ਵੱਲ ਸਾਫ਼ ਇਸ਼ਾਰਾ ਕਰ ਰਿਹਾ ਹੈ।
ਕਿਹਦੀ ਪਰਮਿਸ਼ਨ ਨਾਲ ਚੱਲ ਰਿਹਾ ਹੈ?
ਜੇ ਮੰਗਾਇਆ ਜੀ ਅਸੀਂ ਬਾਹਰ ਤੋਂ ਪਰਮਿਸ਼ਨ ਹੈ।
ਤੁਹਾਨੂੰ ਨਹੀਂ ਪਤਾ ਮੰਡੀ ਬੰਦ ਹੈ?
ਵੀ ਮੰਡੀ ਥੋੜੀ ਲਾ ਰਹੇ, ਅਸੀਂ ਬਾਹਰ ਲਾ ਰਹੇ ਹਾਂ।
ਅੱਛਾ, ਬਾਹਰ ਚੱਲ ਸਕਦਾ ਹੈ।
ਬਾਹਰ ਤਾਂ ਹੀ ਲਾਇਆ ਜੀ, ਮੰਡੀ ਬੰਦ ਹੈ, ਮੈਂ ਚਲੋ ਬਾਹਰ ਲਾ ਲਓ।
ਨਾ ਤੁਹਾਡੇ ਮਾਸਕ ਲੱਗਿਆ ਹੋਇਆ, ਨਾ ਕੋਈ ਗਲਵਜ਼ ਪਾਇਆ,
ਜਿੱਦਾਂ ਗਲਵਜ਼ ਪਹਿਨੇ ਆ।
ਮਾਸਕ तो ਹੈਗਾ ਜੀ, ਲਗਾ ਹੈਗਾ ਜੀ, ਮਾਸਕ ਹੈਗਾ।
ਕੋਈ ਸੋਸ਼ਲ ਡਿਸਟੈਂਸਿੰਗ ਨਹੀਂ ਹੈ। ਹੈਂ?
ਨਹੀਂ, ਤੁਸੀਂ ਨੰਗੇ ਹੱਥਾਂ ਨਾਲ ਦੇਖੋ, ਨੰਗੇ
ਹੈਗਾ ਸੀ ਹੁਣ ਕੰਮ ਕਰੇ, ਗਰਮੀ ਕਰ ਗਈ ਜੀ।
ਨਹੀਂ, ਤੁਹਾਨੂੰ ਨਹੀਂ ਪਤਾ ਵੀ ਸਰਕਾਰ ਨੇ ਮਨਾ ਕੀਤਾ ਹੋਇਆ?
ਹੱਥਾਂ ਨਾਲ ਪਪੀਤੇ ਨੂੰ ਟੱਚ ਕਰ ਰਹੇ ਆ।
ਪਤਾ ਕਿ ਨਹੀਂ ਪਤਾ?
ਪਤਾ ਹੈਗਾ ਜੀ।
ਜਾਣਬੁੱਝ ਕੇ ਕਰ ਰਹੇ ਹੋ ਦਾ ਮਤਲਬ ਹੈ?
ਜਾਨ ਬੂਝ ਕੇ ਨਹੀਂ ਕਰਦਾ, ਜਾਨ ਬੂਝ ਕੇ ਨਹੀਂ ਕਰਦਾ ਸਰ।
ਹੈਂ?
ਨਹੀਂ, ਕਿਸੇ ਵੀ ਵਰਕਰ ਦੇ ਨਹੀਂ ਲਾਇਆ ਹੋਇਆ ਨਾ ਮਾਸਕ।
ਹੂੰ ਰੱਖੇ ਹੋਏ ਹੁਣ ਪਸੀਨਾ ਕਰਕੇ ਕਰਤਾ ਜੀ।
ਨਹੀਂ, ਜਿਹੜੇ ਹੱਥ ਨੇ ਤਾਂ ਹੱਥ ਤਾਂ ਤੁਹਾਡੇ ਨੰਗੇ ਆ, ਕੰਮ ਕਰ ਰਹੇ ਆ, ਉਹ ਇਨਫੈਕਸ਼ਨ ਹੋ ਜਾਏ ਕਿਸੇ ਨੂੰ, ਜ਼ਿੰਮੇਵਾਰ ਕੌਣ?
हाँ जी,
ਪਰਮਿਸ਼ਨ ਲਿੱਤੀ ਸੀ ਤੁਸੀਂ?
वो तो ऐसे ही। हाँ जी, लिए हुए इधर ही लिए जैसे सर से पूछा जी।
ਕਿਤੋਂ ਲਿੱਤੀ ਹੈ? ਦਿਖਾਓ ਕਿ ਕਿੱਥੇ ਪਰਮਿਸ਼ਨ ਤੁਹਾਡੀ।
बुला लेते हैं सर, कोई नहीं दिक्कत।
ਨਹੀਂ, ਬੰਦਾ ਯਾਨੀ ਕਿ ਉਹ ਪਰਮਿਸ਼ਨ ਹੈ ਨਹੀਂ, ਬੁਲਾ ਲਓਗੇ? ਹੈ मंडी बंद है, केला फिर भी आ रहा है, क्या बात?
नहीं, बुला लेते हैं।
केला जी, कई दिन से खड़ी थी गाड़ी ये।
कहाँ पे खड़ी थी?
ए, क्या नाम है इसका, नाभा मंडी में खड़ी थी।
नाभा मंडी में, अच्छा।
गाड़ी के जो मंडी है, मंडी के तीनों गेट बंद हैं, तो किसकी परमिशन से गाड़ी अंदर आ गई?
परमिशन मेरे भाई साहब है, वो लेकर दिए हैं।
नहीं, गेट तो अभी भी तीनों गेट बंद हैं, ताला लगा हुआ है।
कौन से भाई साहब ने लेके दिए?
से बात करा देते हैं।
नहीं, भाई साहब कौन है? रिटर्न परमिशन है आपके पास कोई?
हाँ जी,
लिखती है, लिखती कोई अपने पास है आपके?
लिखती है।
जैसे जो देखने में आया, पहले जो आपके लोग थे नंगे हाथों से काम कर रहे थे, कोई मास्क भी नहीं पहना हुआ था।
नहीं नहीं, तो हम कल दे।
नहीं, वो तो हमारे पास है ना कैमरे में, हमारे आने के बाद ग्लव्स वगैरह पाए गए हैं।
ਮੈਂ ਉਰੇ ਛੇ ਸਾਲਾਂ ਤੋਂ ਚੌਂਕੀਦਾਰਾ ਕਰ ਰਿਹਾ ਜੀ।
ਅੱਛਾ ਜੀ, ਤੇ ਜਿਹੜੀ ਗੱਡੀ ਅੰਦਰ ਆਈ ਹੈ, ਕਿਵੇਂ ਆਈ ਹੈ?
ਇਹ ਸਰ, ਮੈਂ ਨਾ ਉੱਥੇ ਡੰਗਰ ਕੱਢਣ ਗਿਆ ਬਾਹਰ ਤੇ ਗੱਡੀ ਬਾਹਰ ਖਲੋਤੀ ਹੋਈ ਸੀ। ਇਹਨਾਂ ਦਾ ਮਾਲਕ ਕੋਈ ਜਾ ਕੇ ਗੇਟ ਖੋਲ੍ਹਣ ਲੱਗਿਆ, ਮੈਂ ਉਸ ਨੂੰ ਆਵਾਜ਼ ਦਿੱਤੀ ਵੀ ਗੱਡ- ਵੀ ਗੱਡੀ ਅੰਦਰ ਨਹੀਂ ਆਉਣੀ ਚਾਹੀਦੀ। ਉਹਨੇ ਮੈਨੂੰ ਕਿਹਾ, ਲੈ ਫੜ, ਮੈਂ ਤੇਰੇ ਤੇ ਤੇਰੇ ਨਾਲ ਗੱਲ ਕਰਾ ਦਿੰਦਾ ਮੰਤਰੀ ਸਾਹਿਬ ਦੀ। ਮੈਂ ਕਿਹਾ ਵੀ ਮੈਨੂੰ ਮੰਤਰੀ ਸਾਹਿਬ ਨਹੀਂ ਜਾਣਦੇ ਹੈਗੇ, ਵੀ ਕਿਰਪਾ ਕਰਕੇ ਗੱਡੀ ਅੰਦਰ ਨਾ ਲਿਆਓ।
ਕਿਹੜੇ ਮੰਤਰੀ ਸਾਹਿਬ ਨੇ?
ਅਹ ਮੈਨੂੰ ਉਹਨਾਂ ਨੇ ਨਾਮ ਨਹੀਂ ਦੱਸਿਆ ਮੰਤਰੀ ਸਾਹਿਬ ਦਾ।
ਅੱਛਾ ਜੀ।
ਵੀ ਮੈਂ ਉਹਨਾਂ ਨੂੰ ਕਿਹਾ ਵੀ ਅੰਦਰ ਨਾ ਲੈ ਕੇ ਆਓ ਗੱਡੀ, ਗੱਡੀ ਨੂੰ ਮਨਾਹੀ ਹੈ ਅੰਦਰ ਆਉਣੀ ਔਰ ਅੰਦਰੋਂ ਜਾ ਨਹੀਂ ਸਕਦੀ, ਨਾ ਅੰਦਰ ਆ ਸਕਦੀ ਹੈ ਗੱਡੀ। ਉਹਨਾਂ ਨੇ ਆਪਣੇ ਆਪ ਗੇਟ ਖੋਲ੍ਹ ਕੇ ਗੱਡੀ ਅੰਦਰ ਕਰੀ ਹੈ। ਅਹ ਯਾਨੀ ਕਿ ਸਾਡੀ ਤਾਂ ਚੌਂਕੀਦਾਰਾਂ ਦੀ ਤਾਂ ਕੋਈ ਵੈਲਿਊ ਨਹੀਂ ਹੈਗੀ ਸਰ।
ਅੱਛਾ ਜੀ, ਤੇ ਤੁਸੀਂ ਸੈਕਟਰੀ ਸਾਹਿਬ ਨੂੰ ਦੱਸਿਆ ਇਸ ਬਾਰੇ?
ਹਾਂਜੀ, ਨਹੀਂ ਦੱਸਿਆ ਜੀ। ਸੈਕਟਰੀ ਸਾਹਿਬ ਮੇਰੇ ਕੋਲ ਆਏ ਨਹੀਂ ਹੈਗੇ।
ਹਾਂ, ਸੈਕਟਰੀ ਸਾਹਿਬ ਅੱਜ ਮੰਡੀ 'ਚ ਆਏ ਨੇ?
ਨਹੀਂ ਆਏ ਜੀ।
Khanna ਤੋਂ ਨਰਪਿੰਦਰ ਸਿੰਘ ਦੀ ਰਿਪੋਰਟ, S M Z News.